ਵੇਖੋ ਜੀ, ਰਾਸ਼ਨ ਦੀ ਤਾਂ ਕੋਈ ਕਮੀ ਨਹੀਂ, ਜਿਹੜੀ ਘਾਟ ਵਾਲੀ ਗੱਲ ਉਹ ਕਿਤੇ ਵੀ ਹੈ ਨਹੀਂ। ਰਾਸ਼ਨ ਬਹੁਤ ਜ਼ਿਆਦਾ, ਬਸ ਇਸ ਲੋਕਾਂ 'ਚ ਥੋੜੀ ਸ਼ਰਮ ਦੀ ਕਮੀ ਹੈ। ਮੈਂ ਬਹੁਤ ਸ਼ਰ- ਮੈਨੂੰ ਵੀ ਇਹ ਸ਼ਬਦ ਕਹਿਣ ਲੱਗਾ ਸ਼ਰਮ ਆਉਂਦੀ, ਪਰ ਸ਼ਰਮ ਦੀ ਕਮੀ ਹੈ। ਉਹ ਜਿਹੜੇ ਹੜ੍ਹ 'ਚ ਡੁੱਬੇ ਉਹਦੇ ਵਿਚਾਰੇ ਸ਼ਰਮ ਦੇ ਮਾਰੇ ਪਿੱਛੋਂ ਅੱਗੇ ਨਹੀਂ ਆਉਂਦੇ, ਠੀਕ ਹੈ। ਇਹ ਜਿਹੜੇ ਪਾਸਿਓਂ ਲੋਕ ਦਸ ਦਸ ਕਿਲੋਮੀਟਰ ਤੋਂ, ਵੀਹ ਵੀਹ ਕਿਲੋਮੀਟਰ ਤੋਂ ਆਣ ਕੇ ਇੱਥੇ ਆਣ ਕੇ ਸਮਾਨ ਦੀ ਲੁੱਟ ਕਰਦੇ।
ਸਿੱਖਾਂ ਨੂੰ ਬਚਾਉਣ ਵਾਲਾ ਮਹਾਰਾਜ ਆ। ਸਿੱਖਾਂ ਦੇ ਆਫਤਾਂ ਬਹੁਤ ਆਈਆਂ। ਸੰਤਾਲੀ ਸਾਡੇ ਦਾਦੇ ਪਰਦਿਆਂ ਹੰਢਾਈ ਆ, ਚੁਰਾਸੀ ਇਹੀ ਦੇਖੀ ਆ, ਅਠਾਸੀ ਇਹੀ ਲਗਾਇਆ ਹੋਇਆ, ਫਿਰ ਤਰਾਨਵੇਂ ਪਾਣੀ ਆਇਆ, ਤੇਈ ਚ ਆਇਆ, ਹੁਣ ਪੱਚੀ ਚ ਆ ਗਿਆ।
ਜੇ ਵੇਖੋ, ਜਦੋਂ ਬੀਕਾਨੇਰ ਦੇ ਜੰਗਲਾਂ ਦੇ ਵਿੱਚ ਸਿੰਘ ਮੁੱਠੀ ਭਰ ਸਿੰਘ ਰਹਿ ਗਏ, ਠੀਕ ਹੈ, ਕਿੱਥੋਂ ਅਬਦਾਲੀ ਆਉਂਦਾ ਸੀਗਾ ਤੇ ਸਿੱਖ ਲੜਦੇ ਰਹੇ, ਬਚਾਅ ਕਰਦੇ ਰਹੇ, ਮੁੱਠੀ ਭਰ ਸਿੰਘ ਸੀ, ਉਦੋਂ ਨਹੀਂ ਮਤਲਬ ਪਰਵਾਹ ਕੀਤੀ। ਫਿਰ ਵੇਖੋ ਅਸੀਂ ਚੁਰਾਸੀ ਹੰਢਾਈ, ਅਸੀਂ ਉਹ ਕੌਮ ਆ, ਅਸੀਂ ਉਹ ਬਾਜਾਂ ਵਾਲੇ ਦੀ ਕੌਮ ਆ, ਅਸੀਂ ਕੋਈ ਐ ਥੋੜੀ ਕਿ ਰਾਹ ਜਾਂਦੇ ਤੁਰਦੇ ਫਿਰਦੇ ਹੈਗੇ ਆ, ਠੀਕ ਹੈ ਨਾ। firozpur ਦੀ ਥਾਂ ਥਾਂ ਬਦਨਾਮੀ ਆ। ਹੁਣ ਅੱਛਾ, ਥੋੜੇ ਦਿਨ ਪਹਿਲਾਂ ਅਸੀਂ ਉਧਰ ਕਪੂਰਥਲੇ ਵਾਲੀ ਸਾਈਡ ਵੀ ਆਇਆ, ਉਧਰ ਗਏ, ਲੋਕ ਆਂਦੇ ਵੀ ਯਾਰ ਕਪੂਰਥਲੇ ਬਹੁਤ ਵਧੀਆ ਲੋਕ ਨੇ, ਵੀ ਲੋਕ ਇੱਥੇ ਮਤਲਬ ਕੋਈ ਲੁੱਟ ਖੋਹ ਨਹੀਂ, ਕੋਈ ਕੁਛ ਨਹੀਂ, ਯਾਰ firozpur ਨਹੀਂ ਜਾਣਾ, ਵੀ firozpur ਦੇ ਯਾਰ ਲੋਕ ਹੱਥਾਂ 'ਚੋਂ ਖੋਹ ਲੈਂਦੇ ਆ। ਦੋਸਤੋ, ਕਿੱਡਾ ਗਲਤ ਮੈਸੇਜ ਆ। ਕਣਕ ਦੀ ਬਿਜਾਈ ਵੇਲੇ ਨਾ ਤੇ ਇਹਨਾਂ ਕੋਈ ਬੀਜ ਬਚਿਆ, ਨਾ ਖਾਦ ਹੈ। ਉਦੋਂ ਆਪਾਂ ਇਹਨਾਂ ਨੂੰ ਬੀਜ, ਖਾਦ ਤੇ ਟਰੈਕਟਰ ਤੇ ਤੇਲ, ਇਹ ਚੀਜ਼ਾਂ ਦਿਆਂਗੇ।
ਆ ਸਾਨੂੰ ਤਕਰੀਬਨ ਇੱਥੇ ਬਾਰਾਂ ਦਿਨ ਹੋ ਗਿਆ ਜੀ, ਸੰਗਤਾਂ ਸੰਜੋੜ ਲੰਗਰ ਲਾਏ ਹੋਏ ਆ। ਅਸੀਂ ਸਾਰੀ ਸੰਗਤ ਨੂੰ ਸਮਝਾਉਣ ਡਏ ਆ ਵੀ ਅੱਜ ਸਾਰਿਆਂ ਤੇ ਬਹੁਤ ਵੱਡੀ ਆਫਤ ਆਈ ਆ। ਪਾਣੀ ਦੇ ਵਿੱਚ ਰਿਜ਼ਕ ਦੇ ਰਿਹਾ ਸਾਰਿਆਂ ਨੂੰ ਖਾਣ ਲਈ। ਉਹ ਜਿੱਦੇ ਪਾਣੀ ਲਹਿ ਗਿਆ ਤੇ ਉਦੋਂ ਤੱਕ ਪਾਪੇ ਹੋਏ ਨਹੀਂ। ਰਾਸ਼ਨ ਰੋਟੀ ਖਾਣ ਨੂੰ ਸਾਰੇ ਮਿਲ ਰਹੀ ਇੱਥੇ, ਘਰ ਸਾਹਮਣੇ ਮਿਲਦੀ ਪਈ ਆ। ਅਸੀਂ ਇੱਥੇ ਨੌ ਵਜੇ ਦਸ ਵਜੇ ਆਈਦਾ ਤੇ ਛੇ ਵਜੇ ਫਿਰ ਜਾਈਦਾ ਇੱਥੋਂ। ਅੱਜ ਬਾਰਾਂ ਦਿਨ ਪੂਰੇ ਹੋ ਗਏ ਰਾਸ਼ਨ ਲੰਗਰ ਲਾਇਆ ਨੂੰ ਇੱਥੇ।
ਰਾਸ਼ਨ ਵੰਡ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ। ਕਈ ਇਲਾਕਿਆਂ ਦੇ ਵਿੱਚ ਰਾਸ਼ਨ ਦੀ ਕਮੀ ਤੇ ਕਈ ਇਲਾਕਿਆਂ ਦੇ ਵਿੱਚ ਰਾਸ਼ਨ ਦੀ ਬਹੁਤਾਤ ਪਹੁੰਚੀ ਹੋਈ ਹੈ, ਪਰ ਰਾਸ਼ਨ ਵੰਡਣ ਦੇ ਵੇਲੇ ਵੱਖ-ਵੱਖ ਵੀਡੀਓ ਸਾਹਮਣੇ ਆ ਰਹੀਆਂ, ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੇ ਸਿਰ ਸ਼ਰਮ ਸ਼ਰਮ ਨਾਲ ਝੁਕਦੇ ਨਜ਼ਰ ਆ ਰਹੇ। ਔਰ ਅੱਜ ਅਸੀਂ firozpur ਦੇ ਪਿੰਡ ਧੀਰਾ ਘਰ ਘਰਾਂ ਦੀ ਘਾਟ ਤੇ ਖੜੇ ਹਾਂ ਔਰ ਇੱਥੇ ਇਸ ਇਲਾਕੇ ਦੇ ਨੌਜਵਾਨ ਮੌਜੂਦ ਨੇ, ਬਜ਼ੁਰਗ ਵੀ ਹੈਗੇ। ਅਸੀਂ ਉਹਨਾਂ ਨਾਲ ਗੱਲ ਕਰਦੇ ਆ, ਅੱਜ ਦੇ ਮੌਜੂਦਾ ਹਾਲਾਤਾਂ ਬਾਰੇ ਗੱਲ ਕਰਦੇ ਆ, ਅੱਜ ਦੇ ਰਾਸ਼ਨ ਦੀ ਵੰਡ ਨੂੰ ਲੈ ਕੇ, ਰਾਸ਼ਨ ਦੀ ਜ਼ਰੂਰਤ ਨੂੰ ਲੈ ਕੇ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਰਾਸ਼ਨ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਤਰ੍ਹਾਂ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਆ। ਕਿਤੇ ਗੱਲ ਕਹੀ ਜਾ ਰਹੀ ਹੈ ਕਿ ਰਾਸ਼ਨ ਦੀ ਘਾਟ ਆ ਤੇ ਕਿਤੇ ਗੱਲ ਕਹੀ ਜਾ ਰਹੀ ਹੈ ਕਿ ਰਾਸ਼ਨ ਬਹੁਤ ਹੈ, ਤੇ ਕਿਤੇ ਮਾਮਲੇ ਸਾਹਮਣੇ ਆ ਰਹੇ ਕਿ ਰਾਸ਼ਨ ਸਹੀ ਹੱਥਾਂ ਵਿੱਚ ਨਹੀਂ ਪਹੁੰਚਦਾ। ਅਗਰ ਤੁਹਾਡੇ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਕੀ ਹਾਲਾਤ ਹੈਗੇ?
ਵੇਖੋ ਜੀ, ਰਾਸ਼ਨ ਦੀ ਤਾਂ ਕੋਈ ਕਮੀ ਨਹੀਂ, ਜਿਹੜੀ ਘਾਟ ਵਾਲੀ ਗੱਲ ਉਹ ਕਿਤੇ ਵੀ ਹੈ ਨਹੀਂ। ਰਾਸ਼ਨ ਬਹੁਤ ਜ਼ਿਆਦਾ, ਬਸ ਇਸ ਲੋਕਾਂ 'ਚ ਥੋੜੀ ਸ਼ਰਮ ਦੀ ਕਮੀ ਹੈ। ਮੈਂ ਬਹੁਤ ਸ਼ਰ- ਮੈਨੂੰ ਵੀ ਇਹ ਸ਼ਬਦ ਕਹਿਣ ਲੱਗਾ ਸ਼ਰਮ ਆਉਂਦੀ, ਪਰ ਸ਼ਰਮ ਦੀ ਕਮੀ ਹੈ। ਮਤਲਬ ਸਮਾਨ ਆਉਂਦਾ ਦੇਖੋ, ਉਹਨੂੰ ਲ- ਉਹਨੂੰ ਲੁੱਟਦੇ ਆ ਚੋਰਾਂ ਵਾਂਗੂ। ਤੁਸੀਂ ਜੇ ਕਿਸੇ ਨੂੰ ਲੋੜ ਆ, ਲਾਈਨ ਲਗਾਓ, ਰਮਾਨ ਨਾਲ ਤਰੀਕੇ ਨਾਲ ਲਓ।
ਤੁਸੀਂ ਕਹਿ ਰਹੇ ਵੀ ਲੁੱਟਦੇ, ਇਹ ਕੌਣ ਲੋਕ ਆ? ਜਿਹੜੇ ਹੜ੍ਹ ਦੇ ਵਿੱਚ ਡੁੱਬੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਲੋਕ ਆ ਜਾਂ ਕੋਈ ਹੋਰ ਪਾਸਿਓਂ ਆ ਕੇ ਰਾਸ਼ਨ ਨੂੰ ਹੱਥ ਮਾਰਦੇ ਆ?
ਉਹ ਜਿਹੜੇ ਹੜ੍ਹ 'ਚ ਡੁੱਬੇ ਉਹਦੇ ਵਿਚਾਰੇ ਸ਼ਰਮ ਦੇ ਮਾਰੇ ਪਿੱਛੋਂ ਅੱਗੇ ਨਹੀਂ ਆਉਂਦੇ, ਠੀਕ ਹੈ। ਇਹ ਜਿਹੜੇ ਪਾਸਿਓਂ ਲੋਕ ਦਸ ਦਸ ਕਿਲੋਮੀਟਰ ਤੋਂ, ਵੀਹ ਵੀਹ ਕਿਲੋਮੀਟਰ ਤੋਂ ਆਣ ਕੇ ਇੱਥੇ ਆਣ ਕੇ ਸਮਾਨ ਦੀ ਲੁੱਟ ਕਰਦੇ। ਇੱਥੇ ਲੋਕਲ ਬੰਦੇ ਤੇ ਵਿਚਾਰੇ ਸ਼ਰਮ ਦੇ ਮਾਰੇ ਬਿਪਤਾ ਦੇ ਪਏ, ਉਹ ਅੱਗੇ ਨਹੀਂ ਆਉਂਦੇ। ਹਾਂਜੀ।
ਤਾਂ ਜੇਕਰ ਗੱਲ ਕਰੀਏ ਤਾਂ ਇੱਕ ਵੇਲਾ ਸੰਤਾਲੀ ਵੀ ਆਇਆ ਸੀਗਾ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਤਾਂ ਸਾਡੇ ਬਹੁਤੇ ਪੰਜਾਬੀ, ਖਾਸ ਕਰ ਪੰਜਾਬ ਦੇ ਲੋਕ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ। ਉਸ ਸਮੇਂ ਨਾ ਮਾਲ, ਨਾ ਡੰਗਰ, ਨਾ ਢੱਗਾ, ਨਾ ਵੱਛਾ, ਨਾ ਦਾਣਾ, ਨਾ ਫੱਕਾ। ਫਿਰ ਵੀ ਅੱਜ ਪੈਰਾਂ ਸਿਰ ਹੋਏ, ਚੰਗੀਆਂ ਕੋਠੀਆਂ, ਆਲੀਸ਼ਾਨ ਕੋਠੀਆਂ, ਚੰਗੇ ਟਰੈਕਟਰ, ਚੰਗੀਆਂ ਗੱਡੀਆਂ। ਤਾਂ ਜੇਕਰ ਉਸ ਸਮੇਂ ਨੂੰ ਝਾਤ ਮਾਰੀ ਜਾਵੇ ਤਾਂ ਉਸ ਸਮੇਂ ਦੇ ਮੁਕਾਬਲੇ ਅੱਜ ਦਾ ਨੁਕਸਾਨ ਤਾਂ ਬਹੁਤਾ ਨਹੀਂ ਹੈਗਾ, ਪਰ ਇਹ ਹਾਲਾਤ ਮੰਗਣ ਵਾਲੇ ਕਿਉਂ ਬਣੇ ਹੋਏ ਨੇ?
ਵੇਖੋ ਜੀ, ਜਿਹੜਾ ਸਮਾਂ ਅਸੀਂ ਕੱਢਿਆ ਪੰਜਾਬੀਆਂ ਨੇ, ਸਿੱਖਾਂ ਨੇ, ਜੇ ਵੇਖੋ ਜਦੋਂ ਬੀਕਾਨੇਰ ਦੇ ਜੰਗਲਾਂ ਦੇ ਵਿੱਚ ਸਿੰਘ ਮੁੱਠੀ ਭਰ ਸਿੰਘ ਰਹਿ ਗਏ, ਠੀਕ ਹੈ, ਕਿੱਥੋਂ ਅਬਦਾਲੀ ਆਉਂਦਾ ਸੀਗਾ ਤੇ ਸਿੱਖ ਲੜਦੇ ਰਹੇ, ਬਚਾਅ ਕਰਦੇ ਰਹੇ, ਮੁੱਠੀ ਭਰ ਸਿੰਘ ਸੀ, ਉਦੋਂ ਨਹੀਂ ਮਤਲਬ ਪਰਵਾਹ ਕੀਤੀ। ਫਿਰ ਵੇਖੋ ਅਸੀਂ ਚੁਰਾਸੀ ਹੰਢਾਈ, ਅਠਾਸੀ ਦਾ ਹੜ੍ਹ ਹੰਢਾਇਆ, ਹੋਰ ਬੜੀਆਂ ਆਫਤਾਂ, ਆਜ਼ਾਦੀ ਵੇਲੇ ਵੰਡ ਹੋਈ, ਕਿੰਨੇ ਲੱਖਾਂ ਲੋਕ ਮਾਰੇ ਗਏ, ਨੁਕਸਾਨ ਹੋਇਆ, ਉਹ ਅਸੀਂ ਉੱਥੋਂ ਵੀ ਉੱਠ ਗਏ। ਆਹ ਕਿੱਡੀ ਗੱਲ, ਸਿਰਫ ਇੱਕ ਅਪੀਲ ਆ ਵੀ ਮਿੰਨਤ ਵਾਲੀ ਗੱਲ ਆ, ਜਲੂਸ ਨਾ ਕਢਾਓ, ਠੀਕ ਹੈ ਨਾ। ਅਸੀਂ ਉਹ ਕੌਮ ਆ, ਅਸੀਂ ਉਹ ਬਾਜਾਂ ਵਾਲੇ ਦੀ ਕੌਮ ਆ, ਅਸੀਂ ਕੋਈ ਐ ਥੋੜ੍ਹੀ ਕਿ ਰਾਹ ਜਾਂਦੇ ਤੁਰਦੇ ਫਿਰਦੇ ਹੈਗੇ ਆ, ਠੀਕ ਹੈ ਨਾ।
ਜੇ ਦੇਖੀਏ ਤਾਂ ਇਹ ਜਿਹੜੇ ਰਾਸ਼ਨ ਹੱਥਾਂ ਵਿੱਚੋਂ ਖੋਹ ਰਹੇ ਆ, ਹੈਗੇ ਤਾਂ ਸਾਡੇ ਪੰਜਾਬੀ, ਸਾਡੇ ਭਰਾ ਨੇ, ਪਰ ਇਹ ਗੱਲ ਦੇਖਣ ਨੂੰ ਕਿਉਂ ਮਿਲ ਰਹੀ ਹੈ? ਇਹ ਪੰਜਾਬ ਕਿਤੇ ਕਿਸੇ ਵੇਲੇ ਦਾਨੀ ਸੀਗਾ, ਅੱਜ ਮੰਗਤਾ ਕਿਉਂ ਨਜ਼ਰ ਆ ਰਿਹਾ?
ਵੇਖੋ ਜੀ, ਕੋਈ ਸਮਝ ਤੋਂ ਬਾਹਰ ਹੀ ਇਹ ਗੱਲ, ਸਾਡੇ ਭਰਾ ਨੇ, ਸਾਡੇ ਵਿੱਚੋਂ ਨੇ, ਪਤਾ ਨਹੀਂ ਹੁਣ ਮਤਲਬ ਕੀ ਇਹਨਾਂ ਨੂੰ ਬਿਪਤਾ ਕੀ ਆ ਜਾਂ ਇਹਨਾਂ ਦੇ ਕੋਈ ਦਿਮਾਗੀ ਕੀ, ਸਮਝ ਨਹੀਂ ਆ ਰਹੀ। ਅਸੀਂ ਤਾਂ ਹੱਥ ਜੋੜ ਜੋੜ ਮਿੰਨਤਾਂ ਕਰਦੇ ਆ, ਮਤਲਬ ਪਤਾ ਨਹੀਂ ਕੋਈ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਵੇਖੋ ਕਿੱਡਾ ਇੱਥੋਂ ਤੱਕ ਇਹ ਸਮਝਾਉਣੇ ਕਈਆਂ ਨੂੰ ਪਾਸੇ ਜਾ ਕੇ, ਵੀਰ ਤੇਰੇ ਗਾੜੀ ਮਿੰਨਤ ਆ, ਕਿੱਡਾ ਗਲਤ ਮੈਸੇਜ ਜਾਂਦਾ। firozpur ਦੀ ਥਾਂ ਥਾਂ ਬਦਨਾਮੀ ਆ। ਹੁਣ ਅੱਛਾ ਥੋੜੇ ਦਿਨ ਪਹਿਲਾਂ ਅਸੀਂ ਉਧਰ ਕਪੂਰਥਲੇ ਵਾਲੀ ਸਾਈਡ ਵੀ ਆਇਆ, ਉਧਰ ਗਏ ਆ, ਲੋਕ ਆਂਦੇ ਵੀ ਯਾਰ ਕਪੂਰਥਲੇ ਬਹੁਤ ਵਧੀਆ ਲੋਕ ਨੇ, ਵੀ ਲੋਕ ਇੱਥੇ ਮਤਲਬ ਕੋਈ ਲੁੱਟ ਖੋਹ ਨਹੀਂ, ਕੋਈ ਕੁਛ ਨਹੀਂ, ਯਾਰ firozpur ਨਹੀਂ ਜਾਣਾ, ਵੀ firozpur ਦੇ ਯਾਰ ਲੋਕ ਹੱਥਾਂ 'ਚੋਂ ਖੋਹ ਲੈਂਦੇ ਆ। ਦੋਸਤੋ ਕਿੱਡਾ ਗਲਤ ਮੈਸੇਜ ਆ। ਅੱਛਾ ਜਿਵੇਂ ਇਦਾਂ ਮੈਸੇਜ ਜਾਂਦਾ, ਕੋਈ ਆਊ ਇੱਥੇ, ਕਿੰਨੇ ਆਉਣਾ?
ਆ ਹੁਣ ਇੱਕ ਦੇਖਣ ਦੇ ਸਾਹਮਣੇ ਆਇਆ ਕਿ ਸੈਂਕੜੇ ਕਿਲੋਮੀਟਰ ਤੋਂ ਚੱਲ ਕੇ ਯੂਪੀ ਤੋਂ ਮੁਸਲਮਾਨ ਲੋਕ ਜਿਹੜੇ ਹੈਗੇ ਆ, ਧਰਮ ਦੇ ਲੋਕ ਪੰਜਾਬ 'ਚ ਆ ਕੇ ਰਾਸ਼ਨ ਲੈ ਕੇ ਪਹੁੰਚੇ, ਸੇਵਾ ਕਰਨ ਪਹੁੰਚੇ ਆ, ਪਰ ਉਹਨਾਂ ਦੇ ਹੱਥਾਂ ਵਿੱਚੋਂ ਸਮਾਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨਾਲ ਖਿੱਚ ਧੂਹ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਗੱਲਾਂ ਹੈਗੀਆਂ, ਇਹ ਚੀਜ਼ਾਂ ਪੰਜਾਬ ਤੇ ਪੰਜਾਬੀਅਤ ਲਈ ਗਲਤ ਨੇ?
ਵੇਖੋ ਜੀ, ਸਾਡੇ ਕਿਰਦਾਰ ਨੂੰ ਇਹ ਚੀਜ਼ਾਂ ਸ਼ੋਭਾ ਹੀ ਨਹੀਂ ਦਿੰਦੀਆਂ, ਠੀਕ ਹੈ ਨਾ। ਜਿਹੜਾ ਸਾਡਾ ਕਿਰਦਾਰ ਆ ਜਿੱਡਾ ਉੱਚਾ, ਉਹ ਆਪਾਂ ਨੂੰ ਮੰਨਦੇ ਨਾ ਯੂਪੀ ਵਾਲੇ, ਬਿਹਾਰ ਵਾਲੇ, ਬਾਹਰਲੀਆਂ ਸਟੇਟਾਂ ਵਾਲੇ, ਉਹ ਉਹਨਾਂ ਨੂੰ ਇਹ ਦੇਖ ਕੇ ਲੱਗਦਾ ਵੀ ਯਾਰ ਅਸੀਂ ਕਿੱਥੇ ਆ ਗਏ ਹਾਂ। ਇਹ ਚੀਜ਼ਾਂ ਵਧੀਆ ਨਹੀਂ ਗੀਆਂ। ਸਗੋਂ ਸਾਨੂੰ ਉਹਨਾਂ ਦਾ ਆਇਆਂ ਦਾ ਸਵਾਗਤ ਕਰਨਾ ਚਾਹੀਦਾ, ਉਹਨਾਂ ਨੂੰ ਜਲ ਪਾਣੀ, ਰੋਟੀ ਪਾਣੀ ਰਮਾਨ ਨਾਲ ਪਾ ਕੇ ਜਿਹੜੀ ਚੀਜ਼ ਲੈ ਕੇ ਆਇਆ ਭਾਈ ਉਹ ਆਪੇ ਤਰੀਕੇ ਨਾਲ ਵੰਡ ਦੇਣਗੇ, ਸਾਨੂੰ ਕੀ ਲੋੜ ਲੁੱਟ ਖੋਹ ਕਰਨ ਦੀ, ਠੀਕ ਹੈ ਨਾ। ਤੇ ਮੈਂ ਤਾਂ ਉਹ ਜਿਹੜਾ ਵੀ ਆਉਂਦਾ, ਮੈਂ ਤਾਂ ਇੱਥੇ ਅਸੀਂ ਉਦੋਂ ਦੇ ਪਹਿਲੇ ਦਿਨ ਦੇ ਇੱਥੇ ਅਸੀਂ ਇਹ ਅਪੀਲ ਕਰਦੇ ਹਾਂ ਹਰੇਕ ਨੂੰ ਜਿਹੜਾ ਵੀ ਆਉਂਦਾ ਵੀ ਭਾਈ ਰਾਸ਼ਨ ਬਹੁਤ ਹੋ ਗਿਆ, ਸਾਡੀ ਇਹ ਰਿਕੁਐਸਟ ਆ ਵੀ ਹੁਣ ਪਾਣੀ ਲੈ ਲੈਂਦੇ ਹੋ, ਜਦੋਂ ਪਾਣੀ ਉਤਰ ਗਿਆ ਉਦੋਂ ਜਿਹੜੀ ਚੀਜ਼ ਦੀ ਲੋੜ ਪਊਗੀ ਉਹ ਇਦਾਂ ਹੀ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਜਾਊਗਾ। ਕਿਉਂਕਿ ਦੇਖੋ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਬਣਾਉਣੀਆਂ, ਜ਼ਮੀਨਾਂ ਬਣਾਉਣ ਤੇ ਦੇਖੋ ਟਰੈਕਟਰ ਲੱਗਣੇ ਆ, ਡੀਜ਼ਲ ਲੱਗਣਾ, ਰੇਤਾ ਪਾਸੇ ਹਟਾਉਣੀ ਪੈਣੀ ਆ, ਕਈ ਇੱਥੇ ਮਿੱਟੀ ਜ਼ਿਆਦਾ ਚੜ ਗਈ, ਉਹ ਜ਼ਮੀਨਾਂ ਬਣਨਗੀਆਂ, ਸੁੱਕਣਗੀਆਂ, ਉਸ ਤੋਂ ਬਾਅਦ ਕਣਕ ਦੀ ਬਿਜਾਈ ਹੋਣੀ ਆ। ਕਣਕ ਦੀ ਬਿਜਾਈ ਵੇਲੇ ਨਾ ਤਾਂ ਇਹਨਾਂ ਕੋਲ ਬੀਜ ਬਚਿਆ, ਨਾ ਖਾਦ ਹੈ। ਉਦੋਂ ਆਪਾਂ ਇਹਨਾਂ ਨੂੰ ਬੀਜ, ਖਾਦ ਤੇ ਟਰੈਕਟਰ ਤੇ ਤੇਲ, ਇਹ ਚੀਜ਼ਾਂ ਦਿਆਂਗੇ ਤਾਂ ਜੀ ਉਹਨਾਂ ਦੀ ਕਣਕ ਹੋ ਸਕੇ, ਇਹ ਵਿਚਾਰੇ ਖਾਣ ਜੋਗੇ ਹੋ ਜਾਣ, ਕੁਝ ਪੈਰਾਂ ਤੇ ਖੜੇ ਹੋ ਜਾਣ, ਉਹਦੀ ਲੋੜ ਆ। ਇਹ ਮਿਹਨਤੀ ਆ ਵੀ ਹੁਣ ਰਾਸ਼ਨ ਜਿਹੜਾ ਥੋੜਾ ਲੋਕੀ ਨਾ ਲਿਆਉਣ ਤੇ ਗੱਲ ਚੰਗੀ ਹੈ, ਜਿੰਨਾ ਸਮਾਨ ਹੋ।
ਬਜ਼ੁਰਗੋ, ਤੁਸੀਂ ਅੰਮ੍ਰਿਤਧਾਰੀ ਹੋ, ਬਾਣੇ ਦੇ ਧਾਰਨੀ ਵੀ ਹੋ ਤੇ ਸਿੱਖੀ ਦੀ ਬਿਰਤੀ ਵਾਲੇ ਹੋ। ਜੇਕਰ ਆਪਾਂ ਪ੍ਰਮਾਤਮਾ ਦੀ ਗੱਲ ਕਰੀਏ ਤੇ ਗੁਰਬਾਣੀ ਦੀ ਗੱਲ ਕਰੀਏ ਤਾਂ ਸਾਡੇ ਧਰਮ ਦੇ ਵਿੱਚ ਪੰਗਤ ਦੀ ਇੱਕ ਬਹੁਤ ਮਹੱਤਤਾ ਹੈਗੀ ਆ, ਔਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਇਹ ਲੰਗਰ ਦੀ ਪ੍ਰਥਾ ਚੱਲੀ ਆ ਰਹੀ ਹੈ। ਔਰ ਲੰਗਰ ਜੇਕਰ punjab ਦੇ ਵਿੱਚ ਲੰਗਰ ਹਰੇਕ ਗੁਰਦੁਆਰੇ ਦੇ ਵਿੱਚੋਂ ਲੰਗਰ ਇੱਥੋਂ ਤੱਕ ਪਹੁੰਚਿਆ, ਲੰਗਰ ਅੰਦਰ ਵੀ ਜਾ ਰਿਹਾ, ਪਰ ਰਾਸ਼ਨ ਨੂੰ ਲੈ ਕੇ ਜਿਹੜੀ ਵੰਡ ਹੋ ਰਹੀ ਹੈ ਤੇ ਉਹ ਵੰਡ ਨੂੰ ਲੈ ਕੇ ਗਲਤ ਮੈਸੇਜ ਆ ਰਹੇ ਆ, ਕਿ ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਗਲਤ ਨੇ?
ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਨੂੰ ਤਕਰੀਬਨ ਇੱਥੇ ਬਾਰਾਂ ਦਿਨ ਹੋ ਗਿਆ ਜੀ, ਸੰਗਤਾਂ ਸੰਜੋੜ ਲੰਗਰ ਲਾਏ ਹੋਏ ਆ। ਅਸੀਂ ਸਾਰੀ ਸੰਗਤ ਨੂੰ ਸਮਝਾਉਣ ਡਏ ਆ ਵੀ ਅੱਜ ਸਾਰਿਆਂ ਤੇ ਬਹੁਤ ਵੱਡੀ ਆਫਤ ਆਈ ਆ। ਪਾਣੀ ਦੇ ਵਿੱਚ ਰਿਜ਼ਕ ਦੇ ਰਿਹਾ ਸਾਰਿਆਂ ਨੂੰ ਖਾਣ ਲਈ, ਉਹ ਜਿੱਦਾਂ ਪਾਣੀ ਲਹਿ ਗਿਆ ਤੇ ਉਦੋਂ ਤੱਕ ਪਾਪੇ ਹੋਏ ਨਹੀਂ ਆ। ਅੱਜ ਪਾਣੀ ਦੇ ਵਿੱਚ ਜਿਹੜੀ ਸੰਗਤ ਬਾਹਰ ਆ ਰਹੀ ਆ, ਆਉਂਦਿਆਂ ਨੂੰ ਰੋਟੀ, ਆਉਂਦਿਆਂ ਨੂੰ ਚਾਹ, ਜਿਹੜੀ ਚੀਜ਼ ਦੀ ਲੋੜ ਆ ਇਹਨਾਂ ਨੂੰ ਮਿਲ ਰਹੀ ਆ। ਸਾਡੀ ਸਾਰਿਆਂ ਨੂੰ ਰਿਕੁਐਸਟ ਇਹੋ ਵੀ ਜਿਹੜੇ ਆਪਦੇ ਰਿਸ਼ਤੇ ਪਾਸੋਂ ਸੱਦੇ ਹੋਏ ਇਹਨਾਂ ਨੇ ਲਾਂਭਿਓ।
ਕਿੰਨਾਂ ਨੇ ਸੱਦੇ?
ਜਿਹੜੇ ਇੱਥੇ ਲੋਕ ਰਹਿੰਦੇ ਆ, ਸਾਨੂੰ ਪਤਾ ਜਿੰਨਾ ਇੱਥੋਂ ਬਾਹਰ ਹੋਏ ਰਸਤੇ ਬਾਹਰ ਜਾਂਦੇ ਨੂੰ।
ਇਹ ਲੋਕ ਜਿਹੜੇ ਘਾਟ ਤੇ ਆ ਕੇ ਬੈਠੇ ਹੋਏ ਇਸ ਇਲਾਕੇ ਦੇ ਨਹੀਂ, ਜਿਹੜਾ ਇਲਾਕਾ ਡੁੱਬਾ ਹੈ,
ਜਿਹੜੇ ਹੈਗੇ ਇੱਥੋਂ ਦੇ ਉਹਨਾਂ ਦਾ ਰਸਤਾ ਬਣਦਾ ਦੇਣਾ। ਜਿਹੜੇ ਕੋਈ ਪਾਸੋਂ ਆ ਕੇ ਇੱਥੇ ਖੜੇ ਹੋ ਜਾਂਦੇ ਆ ਬਿਨਾਂ ਆਧਾਰ ਕਾਰਡ ਤੋਂ ਰਾਸ਼ਨ ਨਾ ਦੇਣ। ਹੁਣ ਅਸੀਂ ਵੇਖਦੇ ਸ਼ਾਮ ਨੂੰ ਕੋਈ ਰੇੜੇ ਭਰ ਕੇ ਇੱਥੇ ਤੁਰ ਜਾਂਦਾ ਦੁਕਾਨਾਂ ਤੇ, ਉਹ ਬੇਅਦਬੀ ਰਾਸ਼ਨ ਦੀ ਆ। ਇਹ ਆਇਆ ਹੜ੍ਹ ਵਾਸਤੇ ਆਇਆ, ਜਿਹਦੇ ਵਿੱਚ ਲੋਕ ਵਿਚਾਰੇ ਅੱਜ ਮੁਸੀਬਤ ਵਿੱਚ ਆ। ਤੇ ਦੂਸਰੀ ਬੇਨਤੀ, ਜਿੰਨਾ ਰਾਸ਼ਨ ਆ ਚੁੱਕਾ ਛੇ ਛੇ ਮਹੀਨੇ ਰਾਸ਼ਨ ਮੁੱਕਣਾ ਨਹੀਂ ਕਿਸੇ ਕੋਲ ਜੇ ਸੰਭਾਲ ਕੇ ਵਰਤ ਲੈਣ ਤੇ। ਤੇ ਜਿਹੜਾ ਸਰਕਾਰਾਂ ਕੰਮ ਕਰਦੇ ਆਪਾਂ, ਅੱਜ ਜਿੰਨਾ ਕੋਈ ਐਲਾਨ ਹੋ ਰਿਹਾ ਕਰੋੜਾਂ ਰੁਪਈਆਂ ਦਾ, ਮੇਰੇ ਹਿਸਾਬ ਦੇ ਨਾਲ ਜਿੰਨਾ ਇਲਾਕਾ ਡੁੱਬ ਚੁੱਕਾ ਇਹਨਾਂ ਨੂੰ ਪੈਸਾ ਵੱਧ ਮਿਲ ਜਾਣਾ, ਘਬਰਾਉਣ ਦੀ ਲੋੜ ਕੋਈ ਨਹੀਂ ਗੀ। ਸਿੱਖਾਂ ਨੂੰ ਬਚਾਉਣ ਵਾਲਾ ਮਹਾਰਾਜ ਆ। ਸਿੱਖਾਂ ਦੇ ਆਫਤਾਂ ਬਹੁਤ ਆਈਆਂ, ਸੰਤਾਲੀ ਸਾਡੇ ਦਾਦਿਆਂ ਪਰਦਿਆਂ ਹੰਢਾਈ ਆ, ਚੁਰਾਸੀ ਇਹੀ ਦੇਖੀ ਆ, ਅਠਾਸੀ ਇਹੀ ਲਗਾਇਆ ਹੋਇਆ, ਫਿਰ ਤਰਾਨਵੇਂ ਪਾਣੀ ਆਇਆ, ਤੇਈ ਚ ਆਇਆ, ਹੁਣ ਪੱਚੀ ਚ ਆ ਗਿਆ।
ਪੱਚੀ 'ਚ ਪਾਣੀ ਆ ਗਿਆ ਫਿਰ ਵੀ ਅਸੀਂ ਪੈਰਾਂ ਸਿਰ ਆ, ਚਿਹਰੇ ਫਿਰ ਵੀ ਹੱਸਦੇ ਨੇ,
ਤਾਂ ਪਹਿਲਾਂ ਸਿਰ ਕੋਈ ਕੋਈ ਗੱਲ ਨਹੀਂ ਹੈਗੀ। ਉਹ ਅਕਾਲ ਪੁਰਖ ਜਿਹੜਾ ਉਹ ਦੇਣ ਵਾਲਾ, ਦੇਣ ਛੱਡਿਆ ਕੁਛ ਨਹੀਂ ਬਣਨਾ। ਗੁਰੂ ਗ੍ਰੰਥ ਸਾਰਾ ਪਰਿਵਾਰ ਆਪਣੇ ਵਾਰ ਦਿੱਤਾ, ਕੋਈ ਰੱਖਿਆ ਉਹਨਾਂ ਕੋਲ ਤੇ ਝੋਨਾ ਛੇ ਮਹੀਨੇ ਫੇਰ ਬਣਵਾ ਜਾਣਾ। ਆਪਾਂ ਡਰ ਡਰ ਕਿਹੜੀ ਗੱਲ ਦਾ? ਰਾਸ਼ਨ ਮਿਲਦਾ ਪਿਆ, ਜਾਂ ਤੇ ਸਾਰੇ ਭਰਾ ਕੇ ਸਾਨੂੰ ਰਾਸ਼ਨ ਨਹੀਂ ਮਿਲਦਾ ਕੋਈ, ਇਹ ਤਾਂ ਆਪਾਂ ਕਹੀਏ। ਸਾਰਿਆਂ ਨੂੰ ਬੇਨਤੀ ਇਹੋ ਹੀ ਆ ਵੀ ਜੇ ਟਰਾਲੀ ਆਉਂਦੀ ਆ ਉਹਨਾਂ ਰੱਖ ਕੇ ਰਾਸ਼ਨ ਲੈ ਜਾਓ, ਜਿੱਦੇ ਪਾਣੇ ਸਾਨੂੰ ਘਰਾਂ ਜਾ ਕੇ ਦੇ ਆਇਓ।
ਅੱਜ ਰਾਸ਼ਨ ਜਿਹੜਾ ਮਿਲ ਰਿਹਾ, ਮੇਰੇ ਖਿਆਲ 'ਚ ਜਿੰਨੇ ਬੰਨ ਤੇ ਲੋਕ ਬੈਠੇ ਇੱਥੇ, ਕਿਸੇ ਨੇ ਅੱਗ ਨਹੀਂ ਬਾਲੀ ਇੱਥੇ ਉਦੋਂ ਦੀ। ਤੇ ਰਾਸ਼ਨ ਕਰਨਾ ਕੀ ਅਸੀਂ? ਆਲੂ ਸਾਡੂ ਦੇ ਕੇ ਜਾਂਦੇ ਇਹਨਾਂ ਨੂੰ, ਆਟਾ ਮਿਲਦਾ ਤੇ ਆਟੇ ਨੂੰ ਸੱਤੀ ਸੁੰਡੀ ਪੈ ਜਾਣੀ, ਕੀ ਕਰਨਾ ਰੱਖਿਓ।
ਪਰ ਜਿਹੜੇ ਰਾਸ਼ਨ ਲੈ ਕੇ ਆ ਰਹੇ, ਕਸੂਰ ਉਹਨਾਂ ਦਾ ਤਾਂ ਨਹੀਂ, ਕਸੂਰ ਤਾਂ ਉਹਨਾਂ ਲੋਕਾਂ ਦਾ ਜਿਹੜੇ ਉਸ ਰਾਸ਼ਨ ਨੂੰ ਹੱਥੋਂ ਖੋਹਣ ਨੂੰ ਪੈਂਦੇ ਆ।
ਨਹੀਂ, ਜਿਹੜੇ ਲੈ ਕੇ ਆ ਰਹੇ ਆ ਉਹਨਾਂ ਧੰਨਵਾਦ ਆ, ਉਹ ਬੜੀ ਦੂਰੋਂ ਆਉਂਦੇ ਆ ਵਿਚਾਰਾ, ਤੇਲ ਬਾਲਦੇ ਆ, ਫਿਰ ਇਕੱਠਾ ਕਰਦੇ ਆ, ਇੱਕ ਇੱਕ ਰੁਪਈਆ ਸਾਰੀ ਸੰਦ ਵਿੱਚ ਪੈਂਦਾ। ਜਿਹੜੇ ਲੈਣਾ ਕਰੀ ਉਹ ਸੋਚਣ ਬਈ ਲੈ ਕੇ ਕਰਨਾ ਕੀ ਆ। ਰਾਸ਼ਨ ਰੋਟੀ ਖਾਣ ਨੂੰ ਸਾਰੇ ਮਿਲ ਰਹੀ ਇੱਥੇ, ਘਰ ਸਾਹਮਣੇ ਮਿਲਦੀ ਪਈ ਆ। ਅਸੀਂ ਇੱਥੇ ਨੌ ਵਜੇ ਦਸ ਵਜੇ ਆਈਦਾ ਤੇ ਛੇ ਵਜੇ ਜਾਈਦਾ ਇੱਥੋਂ। ਅੱਜ ਬਾਰਾਂ ਦਿਨ ਪੂਰੇ ਹੋ ਗਏ ਰਾਸ਼ਨ ਲੰਗਰ ਲਾਇਆ ਨੂੰ ਇੱਥੇ ਸਾਰੇ ਇਲਾਕੇ ਲਾਗੇ ਪਿੰਡਾਂ ਨੇ। ਤਾਂ ਅਸੀਂ ਇਹਨੂੰ ਸਮਝਾਉਣ ਦੇ ਵੀ ਤੁਸੀਂ ਇਹ ਨਾ ਕੰਮ ਕਰੋ, ਰਾਸ਼ਨ ਨਾ ਲਓ। ਜਿੱਦਣ ਮਿਲਿਆ ਗਿਆ ਪਾਣੀ ਤੇਰੇ ਘਰਾਂ ਰਾਸ਼ਨ ਪਹੁੰਚ ਜੂਗਾ। ਜਿੰਨਾ ਤੁਹਾਡਾ ਨੁਕਸਾਨ ਹੋਇਆ, ਜਿੰਨਾ ਸਾਡੇ ਕੋਲ ਇਲਾਕੇ ਨੂੰ ਹੋਇਆ, ਤੁਹਾਨੂੰ ਕਣਕ ਡੀਜ਼ਲ ਜਾਂ ਦਵਾਵਾਂ ਜਾਣਗੇ ਇੱਥੇ ਵੱਡੇ ਆਉਂਦਾ
ਜਿਹੜੇ ਲੋਕ ਰਾਸ਼ਨ ਲੈ ਕੇ ਆਏ ਹੋਏ ਆ ਜਾਂ ਰਸਤੇ 'ਚ ਆ ਰਹੇ ਆ ਅੱਜ ਜਾਂ ਪਰਸੋਂ ਤੱਕ ਪਹੁੰਚਣ ਵਾਲੇ ਆ, ਉਹ ਫਿਰ ਕਿਸ ਤਰ੍ਹਾਂ ਰਾਸ਼ਨ ਵੰਡਣ, ਕੋਈ ਉਹਨਾਂ ਲਈ ਸੁਨੇਹਾ?
ਅਸੀਂ ਤੁਹਾਨੂੰ ਇਹ ਕਹਿੰਦੇ ਜਿੱਥੇ ਤੂੰ ਰਾਸ਼ਨ ਲੈਂਦਾ ਜਾਂ ਤੂੰ ਇੱਕ ਸਾਲ ਸਟੋਰ ਕਰ ਲੋਗੇ ਤੇ ਵਿਆਹ ਦਾ ਕੱਪੜਾ ਕੋਈ ਲੈ ਕੇ ਤੂੰ ਬਾਅਦ ਜੋ ਪਾਣੀ ਲੈ ਜੋ ਪੱਕਾ ਘਰਾਂ ਜਾ ਫਿਰ ਆਉਂਦਾ ਵਾ ਇਹਨਾਂ ਦੇ ਲੋੜ ਤਾਂ ਸਵਾ ਛੇ ਮਹੀਨੇ ਆਪਣੇ ਘਰ ਫਿਰ ਪੈਣੀ ਆ। ਅੱਜ ਅੰਦਰ ਲੋੜ ਕੋਈ ਨਹੀਂ ਹੈਗੀ। ਜੇ ਦੋ ਜੀ ਕਰਦੇ ਆ ਉਹਨਾਂ ਦੇ ਕੋਲ ਰਸ ਖਾਣ ਜੋਗਾ ਪਿਆ, ਕੋਈ ਏਡੀ ਗੱਲ ਨਹੀਂ, ਦੇਣ ਵਾਲਾ ਮਹਾਰਾਜ ਆ। ਉਹ ਤਾਂ ਡੇਢ ਸਾਲ ਦੇ ਬੱਚੇ ਨੂੰ ਪਾਣੀ ਬਚਾ ਕੇ ਬਾਹਰ ਲੈ ਆਇਆ। ਆਪਾਂ ਸੁਣਦੇ ਸਾਰੇ, ਡੇਢ ਸਾਲ ਦਾ ਬੱਚਾ ਪਾਣੀ ਬਚ ਕੇ ਆ ਗਿਆ, ਉਹਦੀ ਕਿੱਡੀ ਉਮਰ ਹੋਊਗੀ? ਜਿਹੜਾ ਘਰ ਲੈ ਗਿਆ ਉਹਨੂੰ, ਉਹਦੀ ਜ਼ਿੰਦਗੀ ਕਿੱਡੀ ਵੱਡੀ ਹੋਊਗੀ? ਰੱਖਣ ਵਾਲਾ ਮਹਾਰਾਜ ਆ। ਇਹ ਆਫਤਾਂ ਜਿਹੜੀਆਂ ਸਿੰਘਾਂ ਤੇ ਸਿੱਖਾਂ ਦੇ ਆਉਂਦੀਆਂ ਰਹਿੰਦੀਆਂ ਤੇ ਆਉਂਦੀਆਂ ਰਹਿਣੀਆਂ। ਕਲਯੁੱਗ ਹੋ ਗਿਆ, ਜੋ ਪੱਚੀ ਜਾ ਕੇ ਹੋਣ ਡਿਆ ਆਪਣੇ ਸਾਹਮਣੇ ਆ।
ਮਤਲਬ ਕਿ ਇਹੋ ਜਿਹੀਆਂ ਆਫਤਾਂ ਦੇ ਨਾਲ ਹਮੇਸ਼ਾ ਨਜਿੱਠਣ ਲਈ ਤਿਆਰ ਰਹੋ।
ਮੈਂ ਨਾ ਹਰੇਕ ਨੂੰ ਚਾਹੀਦਾ ਆਫਤੇ ਆ ਜੇ, ਡਰੋ ਨਾ, ਕੋਈ ਗੱਲ ਨਹੀਂ, ਦੇਣਾ ਮਹਾਰਾਜ ਆ। ਅੱਜ ਦੇਣ ਦੇ ਆਪਾਂ ਨੂੰ, ਮੈਂ ਤੈਨੂੰ ਪਹਿਲਾਂ ਦੱਸਤਾ, ਉਹ ਪਾਣੀ ਦੇ ਵਿੱਚ ਆਪਾਂ ਖਾਣ ਨੂੰ ਦੇਣ ਡਿਆ ਤੇ ਜਦੋਂ ਰਹਿ ਜੂ ਪਾਣੀ ਤੇ ਫਿਰ ਨਾ ਦੂਆ ਪੜੂ।
ਪਰ ਜਿਹੜੇ ਦੂਸਰੇ ਲੋਕ ਸਮਾਨ ਲੈ ਕੇ ਆ ਰਹੇ, ਉਹਨਾਂ ਦੀ ਭਾਵਨਾ ਤਾਂ ਹੈਗੀ ਨਾ ਅਸੀਂ ਆਪਦੇ ਭਰਾਵਾਂ ਦੇ ਨਾਲ ਖੜੀਏ, ਉਹਨਾਂ ਦੇ ਦੁੱਖ ਵੰਡਾਈਏ, ਉਹਨਾਂ ਦੀ ਮਦਦ ਕਰੀਏ।
ਇਹ ਤੁਸੀਂ ਵੇਖੋ ਜੀ, ਹੁਣ ਯੂਪੀਓਂ ਆਏ ਹੋਏ ਵਿਚਾਰੇ ਮਲੇਰਕੋਟਲੇ ਮੁਸਲਮਾਨ ਮੁਸਲਮਾਨ ਭਾਈਚਾਰਾ ਆਇਆ, ਉਹ ਕਹਿੰਦਾ ਸਿੱਖ ਤੇ ਮੁਸਲਮਾਨ ਇੱਕੋ ਭਾਈਚਾਰੇ ਆ ਤੇ ਸਾਰੇ ਹਮਦਰਦੀ ਆ। ਤੇ ਉਹਨਾਂ ਦਾ ਸੋ ਗਿਆ ਸੌਦ ਕਰਨ ਵੀ ਤੁਸੀਂ ਆਏ ਜੀ ਆਇਆਂ ਨੂੰ, ਰਸਤੇ ਰੱਖ ਲਓ ਕਿਸਾਨ ਨੂੰ ਵੰਡ ਕੇ ਸਾਰਿਆਂ ਨੂੰ। ਤਾਂ ਕੋਈ ਵੀ ਆਪਾਂ ਕਿਹੜੀ ਕੋਲ ਕਰਨੀ ਆ, ਮੈਂ ਤੇਰੇ ਉੱਤੇ ਮੈਂ ਤੇਰੇ ਉੱਤੇ, ਸਾਡੇ ਮੈਡੀਕਲ ਜਾਂਦੇ ਚੋਰੀ ਹੋ ਜਾਂਦੇ ਕਿਸੇ ਮੋਟਰਸਾਈਕਲ। ਹੁਣ ਵੇਖੋ ਵੀ ਕਈਆਂ ਸਾਂ ਮੋਟਰਸਾਈਕਲ ਚੋਰੀ ਹੋਣ ਡਏ ਆ। ਇਹ ਆਪਣੇ ਸਿੱਖਾਂ ਦਾ ਕੰਮ ਚੰਗਾ ਨਹੀਂ ਹੈ। ਜਿਹੜੇ ਕਰਦੇ ਚੋਰੀ ਉਹਨਾਂ ਹੱਥੋਂ ਵੀ ਬੇਨਤੀ ਭਰਾਓ ਇਹ ਕੰਮ ਨਾ ਕਰੋ। ਬੜੇ ਸਾਰੇ ਇਕੱਠ ਵਿੱਚ ਨਿਕਲ ਰਹੇ ਆ, ਇਹਨਾਂ ਤੋਂ ਪਰਹੇਜ਼ ਕਰੋ।
ਜੀ ਬਿਲਕੁਲ, ਇਹ ਉਹ ਲੋਕ ਨੇ ਜਿਹੜੇ ਲਗਾਤਾਰ ਇੱਥੇ ਬੈਠ ਕੇ ਹੜ੍ਹ ਪੀੜਤਾਂ ਦੀ ਮਦਦ ਸੇਵਾ ਕਰ ਰਹੇ ਨੇ, ਮਦਦ ਵੀ ਕਰ ਰਹੇ ਨੇ ਔਰ ਪਿਛਲੇ ਕਈ ਦਿਨਾਂ ਤੋਂ ਇੱਥੋਂ ਦਾ ਜਿਹੜਾ ਮਾਹੌਲ ਹੋ ਰਿਹਾ ਉਸ ਨੂੰ ਵੀ ਦੱਸਿਆ ਉਹਨਾਂ ਨੇ ਕੀ ਹੋ ਰਿਹਾ ਤੇ ਕੀ ਵਾਪਰ ਰਿਹਾ। ਪਰ ਜਿਸ ਤਰ੍ਹਾਂ ਇਹਨਾਂ ਪਿੰਡਾਂ ਦੇ ਵਿੱਚ ਗੱਲ ਕਰੀਏ ਤਾਂ firozpur ਤੋਂ ਲੈ ਕੇ ਮੱਖੂ ਤੱਕ ਦੇ ਬੰਨ, ਹਰੀਕੇ ਤੱਕ ਦੇ ਬੰਨ ਦੀ ਗੱਲ ਕਰੀਏ ਤਾਂ ਜਿਹੜੇ ਹੈਗੇ ਚਿਹਰੇ ਨਜ਼ਰ ਆ ਰਹੇ ਆ, ਪੰਜਾਬੀਆਂ ਤੋਂ ਇਲਾਵਾ ਯੂਪੀ ਤੋਂ ਆਏ ਮੁਸਲਮਾਨਾਂ ਦੇ ਚਿਹਰੇ ਨਜ਼ਰ ਆ ਰਹੇ। ਔਰ ਦੂਸਰੇ ਪਾਸੇ firozpur ਦੇ ਨਾਲ ਜਿਹੜਾ ਹਬੀਬ ਕੇ ਬੰਨ, ਜਿਹੜਾ ਪ- ਹਮੇਸ਼ਾ ਚਰਚਾ 'ਚ ਰਿਹਾ, ਪਿੱਛੇ ਚਰਚਾ 'ਚ ਰਿਹਾ, ਜਿਹੜੇ ਬੰਨ ਨੂੰ ਮਜ਼ਬੂਤ ਕੀਤਾ ਗਿਆ, ਉਸ ਬੰਨ ਤੇ ਜਿਹੜੇ ਚਿਹਰੇ ਨਜ਼ਰ ਆਏ, ਉਹ ਅ, ਜਿਹੜੇ ਚਿਹਰੇ ਹੈਗੇ ਆ ਉਹ ਹਿੰਦੂ ਧਰਮ ਦੇ ਚਿਹਰੇ ਨਜ਼ਰ ਆਏ। ਉਹਨਾਂ ਨੇ ਆਪਦੇ ਭਰਾਵਾਂ ਦੇ ਨਾਲ, ਪੰਜਾਬੀ ਭਰਾਵਾਂ ਦੇ ਨਾਲ, ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਔਰ ਉਹਨਾਂ ਨੇ ਮਦਦ ਕੀਤੀ। ਕੁਝ ਰਾਸ਼ਨ ਲੈ ਕੇ ਆਏ, ਕੋਈ ਗੱਟੇ ਭਰ ਕੇ ਲੈ ਕੇ, ਔਰ ਇੱਥੋਂ ਤੱਕ ਕਿ ਸਾਡੇ ਹਿੰਦੂ ਭਰਾ ਵੀ ਅ, ਮੋਢੇ ਤੇ ਗੱਟੇ ਚੱਕ ਕੇ ਬੰਨ ਨੂੰ ਮਜ਼ਬੂਤ ਕਰਨ ਲੱਗੇ ਰਹੇ। ਔਰ ਦੂਸਰੀ ਮਿਸਾਲ ਸਾਡੇ ਮੁਸਲਿਮ ਭਰਾ ਜਿਹੜੇ ਹੈਗੇ ਆ, ਉਹ ਵੀ ਇੱਥੇ ਪਹੁੰਚ ਕੇ ਲੋੜਵੰਦਾਂ ਦੀ ਮਦਦ ਕਰ ਰਹੇ ਆ। ਪਰ ਲੋੜ ਹੈ ਸਾਨੂੰ ਸੰਯਮ ਵਰਤਣ ਦੀ, ਸਾਨੂੰ ਹਲੀਮੀ ਰੱਖਣ ਦੀ, ਸਾਨੂੰ ਪਿਆਰ ਪ੍ਰੇਮ ਨੂੰ ਬਰਕਰਾਰ ਰੱਖਣ ਦੀ। Nirpakh Post ਲਈ ਹਰਜੀਤ ਸਿੰਘ।